ਬਾਹਰ ਆ ਗਿਆ ਪਾਣੀ ਦਾ ਚਾਚਾ।
ਪਾਣੀ ਚੈੱਕ ਕਰੋ ਮੋਟਰ ਦਾ, ਇੱਕ ਮੋਟਰ ਚੱਲੀ ਜਾਂਦੀ ਆ, ਦੋ ਢੱਕਣ ਖੁੱਲੇ ਆ। ਲੇਖਾ ਸੀ ਆਪਣੇ ਬੰਦੇ ਨੂੰ, ਨਿਕਲ ਗਿਆ ਫਿਰ। ਲਓ ਵੀ ਦੋਸਤੋ, ਪਾਣੀ ਤਾਂ ਫਿਰ ਚੜਿਆ। ਲਓ ਵੀ ਦੋਸਤੋ, ਪਹੁੰਚ ਚੁੱਕੇ ਆ ਇੰਜਨ ਕੋਲੇ ਤੇ
ਇਹਦੇ ਨਾਲ ਫੀਟਰ ਦਾ ਕਹੇਗਾ ਸੀ ਪਤਾ ਪਤਾ ਨਹੀਂ ਕੀ ਹੁੰਦਾ।
ਤੜਕੇ ਪਟਾ ਵੀ ਟੁੱਟ ਗਿਆ ਸੀਗਾ ਤੇ ਪਹਿਲਾਂ ਪਟਾ ਪਾਇਆ ਤੇ ਨਵਾਂ। ਤੇ
ਠੀਕ ਹੈ, ਵਧੀਆ।
ਕੱਲ ਸਾਰੀ ਦਿਹਾੜੀ ਕਹਿੰਦੇ ਦੋਸਤੋ, ਤੜਕੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਕਿਨਮਨ ਕਿਨਮਨ ਹੋਈ ਗਈ ਤੇ ਪਾਣੀ ਦਾ ਹਾਲਾਤ ਫੇਰ ਉੱਥੇ ਹੀ ਉੱਪੜ ਗਏ ਆ। ਆਹ ਦੇਖੋ, ਪਾਣੀ ਓੜਿਆਂ ਦੇ ਵਿੱਚ ਖੜਾ ਹੈ ਤੇ ਦੋ ਤਿੰਨ ਦਿਨ ਹੋ ਗਏ ਸੀਗੇ ਲਾਈਟ ਨਹੀਂ ਆ ਰਹੀ ਸੀਗੀ ਤੇ ਪਾਣੀ ਦਾ ਲੈਵਲ ਫੇਰ ਤਾਂ ਚੜ ਗਿਆ ਸੀਗਾ। ਤੇ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੁੜੇ ਰਹੋ ਬਲੌਗ ਦੇ ਨਾਲ। ਲਓ ਵੀ ਦੋਸਤੋ, ਬੱਦਲ ਹੁਣ ਵੀ ਪੂਰੇ ਬਣੇ ਪਏ ਆ, ਹਾਲਾਤ ਮੰਦੇ ਆ ਕਣਕਾਂ ਦੇ ਐਤਕੀ। ਕੁਛ ਤਾਂ ਐਤਕੀ ਕਣਕਾਂ ਉੱਗਰਨ ਵੇਲੇ ਰੌਲਾ ਬਣ ਗਿਆ ਸੀਗਾ, ਕਈ ਕਈ ਥਾਵਾਂ ਤੇ ਕਣਕ ਨਹੀਂ ਉੱਗਰੀਆਂ। ਆਹ ਦੇਖੋ, ਇੱਥੇ ਦੁਬਾਰਾ ਛਿੱਟਾ ਦਿੱਤਾ ਆਪਾਂ। ਇਹ ਕਣਕ ਕਦੋਂ ਨਾਲ ਰਲੀ ਉਹ ਕਣਕ ਦੇ, ਜਿਹੜੀ ਆਹ ਕਣਕ ਤੇ ਉਹ ਕਣਕ ਦਾ ਬਹੁਤ ਫਰਕ ਆ ਦੋਸਤੋ। ਇਹ ਚੈੱਕ ਕਰੋ, ਆਹ ਤਾਂ ਜੀ ਕਿੱਡੀ ਕਿੱਡੀ ਆਹ ਕਣਕ ਵੇਖੋ। ਲਾਈਟ ਆ ਗਈ ਦੋਸਤੋ, ਚੀਂ ਚੀਂ ਹੋਣ ਲੱਗ ਪਈ ਤੇ ਚੱਲ ਪਏ ਹੋਣਗੇ ਬਲਬ, ਤੁਹਾਨੂੰ ਦਿਖਾਉਣੇ ਆ ਤੇ ਕਰਦੇ ਇੰਜਨ ਬੰਦ। ਕਰੋ ਚੈੱਕ, ਲਾਈਟ ਕਹਿੰਦੇ ਆ ਚੁੱਕੀ ਹੈ। ਇੰਜਨ ਕਰਦੇ ਹਾਂ ਬੰਦ ਆਪਾਂ ਤੇ ਇੰਜਨ ਕਰਤਾ ਦੋਸਤੋ ਬੰਦ ਤੇ ਹੁਣ ਆਪਾਂ ਛੱਡਦੇ ਹਾਂ ਮੋਟਰ। ਵੈਸੇ ਆਏ ਤਾਂ ਆਪਾਂ ਸੀਗੇ ਸ਼ੀਲ ਲਾਉਣ ਤੇ ਲਾਈਟ ਵਾਹਵਾ ਆਈ ਗਈ ਤੇ ਗਾਂਹ ਵਾਲੀ ਮੋਟਰ ਵੀ ਛੱਡ ਦੇਣਾ ਆਪਾਂ।
ਦੂਜੀ ਵੀ ਛੱਡ ਦੇ। ਦੂਜੀ ਤੇ ਪਾਣੀ ਨਾ ਕੱਢਣਾ ਫਿਰ ਉਹ ਵੀ ਕੱਢਣਾ ਤਾਂ ਤੋਂ ਤਾਂ ਤੋਂ ਹੁਣ ਜਿਹੜਾ ਖਾਲੀ ਨਹੀਂ ਭਰੀ ਪਈ, ਉਹ ਕੱਢਾਂਗੇ ਕੱਢਾਂਗੇ, ਢੱਕਣ ਖੋਲਣਾ ਪਊਗਾ। ਚੱਕ ਲਿਆ।
ਪਾਣੀ ਚੱਕ ਲਿਆ
ਕਿੰਨਾ ਤੇਜ਼ ਆ?
ਤੇ ਇਧਰ ਚੀਂ ਚੀਂ ਹੋਈ ਜਾਂਦੀ ਆ। ਬਿਨਾਂ ਬਲਬ ਤੋਂ ਪਤਾ ਲੱਗ ਜਾਂਦਾ ਭਾਈ ਲਾਈਟ ਆ ਗਈ। ਜੇ ਬੰਦਾ ਇੱਧਰ ਫਿਰਦਾ ਹੋਵੇ, ਕੋਠੇ ਤੇ ਬਲਬ ਲੱਗਿਆ ਅਗਲੇ ਪਾਸੇ, ਤੇ ਇੱਧਰੋਂ ਪਤਾ ਲੱਗ ਜਾਂਦਾ ਚੀਂ ਚੀਂ ਹੋਈ ਜਾਂਦੀ ਹੈ ਤੇ ਲਾਈਟ ਆ ਗਈ ਹੈ। ਤੇ ਬੱਦਲ ਬਾਈ ਦੋਸਤ ਪੂਰੀ ਬਣੀ ਪਈ ਹੈ। ਤੇ ਛੱਡ ਦੇਣ ਥੱਲੇ ਮੋਟਰ ਵੀ ਚੱਲ ਗਏ, ਜਿਹੜੀਆਂ ਟੋਕਾਂ ਖੁੱਲੀਆਂ ਤੇ ਉਹ ਕਰਦੇ ਤਕੜੀਆਂ ਫਿਰ ਕਿਤੇ।
ਹਾਂ, ਬਾਹਰ ਆ ਗਿਆ ਪਾਣੀ ਦਾ ਚਾਚਾ। ਅੱਜ ਕਿਹੜੇ ਹਿਸਾਬ ਨਾਲ ਘੱਟ ਹੀ ਚੱਲੀ ਆ।
ਅੱਜ ਤਾਂ ਸੂਰਜ ਹੀ ਸਾਰਾ ਮਤਲਬ ਦੋ ਘੰਟੇ ਨਜ਼ਰ ਆਇਆ। ਪਾਣੀ ਚੈੱਕ ਕਰੋ ਮੋਟਰ ਦਾ, ਇੱਕ ਮੋਟਰ ਚੱਲੀ ਜਾਂਦੀ ਆ।
ਇਹਦਾ ਤਾਂ ਗਾਂ ਵਾਲਾ
ਲੋ ਵੀ ਦੋਸਤੋ, ਮੂੰਹੇ ਕਰੀ ਜਾਂਦੇ ਤਕੜੇ
ਤੁਹਾਡੇ ਨੂੰ ਆ ਕੇ ਲਾਇਆ ਕਣਕ ਦਾ ਭਰ।
ਵੇਖੀ ਕਿਉਂ ਮੰਨਦੇ ਹੋ? ਲੋ ਵੀ ਦੋਸਤੋ, ਦੋ ਮੋਟਰਾਂ ਛੱਡ ਤੇ ਤੇ ਹਜੇ ਗੇਟ ਵਾਲ ਵੀ ਬੰਦ ਕਰਨ ਵਾਲਾ, ਕੁਛ ਗਾਂਹ ਵਾਲੇ ਖੇਤ ਵੀ ਪਾਣੀ ਜਾ ਰਿਹਾ ਹੋਊਗਾ। ਦੋ ਢੱਕਣ ਖੁੱਲੇ, ਇੱਕ ਉਹ ਉੱਥੇ ਆ, ਆਹ ਪਾਣੀ ਨਿਕਲੀ ਜਾਂਦਾ ਇੱਥੇ, ਤੇ ਇੱਕ ਆਹ ਢੱਕਣ ਆ। ਫੀਟਰ ਆਪਾਂ ਲਗਭਗ ਤੜਕੇ ਛੱਡਤਾ ਸੀਗਾ ਨੌ ਕੁ ਵਜੇ, ਧੁੰਦ ਵਾਹਵਾ ਸੀਗੀ ਤੇ ਉੱਤੇ ਦਰਖਤ ਟਾਹਲੀ ਆ ਤੇ ਉਹਦੇ ਨਾਲ ਤਰੇਲ ਉੱਤੇ ਪੱਟੇ ਤੇ ਪਈ ਜਾਂਦੀ ਸੀ ਕਿ ਲੈ ਲੈ ਜਾਂਦਾ ਪਟਾ, ਇਸੇ ਕਰਕੇ ਨਹੀਂ ਆਪਾਂ ਸਦਿਆਂ ਨਹੀਂ ਛੱਡਿਆ ਸੀਗਾ ਇੰਜਣ। ਤੇ ਮੋਟਰ ਆ ਵੀ ਛੱਡਤੀ, ਮਾਰੀ ਜਾਂਦੇ ਸੂਤੇ ਪਾਣੀ ਨੂੰ ਫਿਰ। ਉਹਦਾ ਖੇਡਦਾ ਪਾਣੀ ਦੋਸਤੋ ਉਧਰੋਂ ਢਾਲ ਆ ਪੂਰੀ। ਲਓ ਵੀ ਦੋਸਤੋ, ਤੁਹਾਨੂੰ ਦਿਖਾਉਣਾ ਕਣਕਾਂ ਦੇ ਹਾਲ। ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਸੀ ਕਣਕ ਦਾ, ਤੇ ਹੁਣ ਫੇਰ ਮੀਂਹ ਪੈ ਗਿਆ ਤੇ ਪਾਣੀ ਖੜ ਗਿਆ ਕਣਕ ਦੇ ਵਿੱਚ। ਲਾਈਟ ਚੱਲੀ ਜਾਂਦੀ ਦੋਸਤੋ। ਹਰਮਨਾਂ ਦਾ ਪਾਣੀ ਚੱਕਿਆ ਮੋਟਰ ਨੇ, ਤੇ ਬੰਦ ਕਰਕੇ ਵੇਹਣੇ ਫਿਰ ਆਪਾਂ।
ਚੱਲ ਪਈ ਫਿਰ ਦੋਸਤੋ। ਭੁਲੇਖਾ ਸੀਗਾ ਆਪਣੇ ਬੰਦੇ ਨੂੰ, ਨਿਕਲ ਗਿਆ ਫਿਰ। ਭੁਲੇਖਾ ਕਹਿੰਦੇ, ਭੁਲੇਖਾ ਕੱਢਦੇ ਤੇ ਕਰ। ਲਓ ਵੀ ਦੋਸਤੋ, ਪਾਣੀ ਚੈੱਕ ਕਰੋ, ਕਹਿੰਦਾ ਥੁੰਨੀ ਜਾਂਦੀ ਹੈ ਪੈਪ। ਤੇ ਕਰਦੇ ਹਾਂ ਦੋਸਤੋ ਬਲੌਗ the and, ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਬਲੌਗ ਨੂੰ ਕਰ ਦਿਓ ਸ਼ੇਅਰ ਦੱਬ ਕੇ। ਧੰਨਵਾਦ ਜੀ ਸਾਰਿਆਂ ਦਾ।